ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਜੇ ਇਹਨਾਂ ਨੂੰ ਪਿਆਰ ਹੈ ਸਿੱਖੀ ਨਾਲ, ਤੇ ਫਿਰ ਸਾਨੂੰ ਭਰਾਵਾਂ ਵਾਂਗੂ ਮਿਲਣ, ਸਾਡੇ ਨਾਲ ਵਿਤਕਰਾ ਦੂਰ ਕਰੇ। ਅਸੀਂ ਇਹਨਾਂ ਨਾਲੋਂ ਉੱਚੇ ਆ, ਨੀਵੇਂ ਨਹੀਂ ਆ। ਤੇ ਸਿਰਫ ਤੇ ਸਿਰਫ ਤੁਸੀਂ ਪੈਸੇ ਵਿੱਚ ਤਗੜੇ ਜੇ, ਜ਼ਮੀਨ ਜਾਇਦਾਦ, ਭਾਂਡਾ ਜਾਇਦਾਦਾਂ, ਪ੍ਰਾਪਰਟੀਆਂ ਤੁਹਾਡੇ ਕੋਲ। ਪੈਸੇ ਨਾਲ ਨਹੀਂ ਸਾਡੀ ਤੁਲਨਾ, ਸਾਡੀ ਤੁਲਨਾ ਕਿਰਦਾਰ ਨਾਲ ਕਰਨ। ਜੇ ਸਾਨੂੰ ਜ਼ਮੀਨ ਭਾਂਡੇ ਤੋਂ ਅਸੀਂ ਗਰੀਬ ਆ, ਬਾਕੀ ਤੇ ਅਸੀਂ ਇਹਨਾਂ ਤੋਂ ਬਹੁਤ ਜ਼ਿਆਦਾ ਉੱਚੇ ਆ, ਬਹੁਤ ਅਮੀਰ ਆ। ਅਸੀਂ ਵਫਾਦਾਰੀਆਂ ਦੇ ਵਿੱਚ ਵੀ ਅਸੀਂ ਵਫਾਦਾਰ ਆ। ਧੌਂਸੇ ਨਗਾਰੇ ਵੀ ਸਾਨੂੰ ਮਿਲੇ ਆ, ਹਾਂਜੀ, ਖੰਡੇ ਬਾਟੇ ਵੀ ਸਾਨੂੰ ਮਿਲੇ ਆ, ਤੇ ਕਲਗੀਆਂ ਤੋੜੇ ਵੀ ਸਾਨੂੰ ਮਿਲੇ ਆ। ਅਸੀਂ ਤੇ ਇਹਨਾਂ ਨਾਲੋਂ ਬਹੁਤ ਉੱਚੇ ਆ। ਪਰ ਜੇ ਤੁਸੀਂ ਆਖੋ ਸ਼ਸਤਰ ਵਿੱਦਿਆ, ਘੋੜ ਦੌੜ, ਗੱਤਕਾਬਾਜ਼ੀ, ਨੇਜਾਬਾਜ਼ੀ ਜਾਂ ਫਿਰ ਅਖੰਡ ਪਾਠੀ, ਮਹਾਰਾਜ ਦੀ ਬਾਣੀ ਦੇ ਅਰਥ ਕਰਨੇ, ਫਿਲਾਸਫੀ ਪੜ੍ਹਨੀ, ਰਾਗੀ ਢਾਡੀ, ਕਵੀਸ਼ਰ, ਇਹਨਾਂ ਦੇ ਵਿੱਚ ਤੁਸੀਂ ਸਾਡੇ ਅੱਗੇ ਕੁਝ ਵੀ ਨਹੀਂ ਜੀ। ਇਹਨਾਂ ਦੀ ਤੇ ਇੱਕ ਪਲੈਨਿੰਗ ਆ। ਪਹਿਲਾਂ ਇਹਨਾਂ ਨੇ ਗੁਰਦੁਆਰਿਆਂ 'ਚੋਂ ਸਾਡੇ ਜਿਹੜੇ ਭਾਈਚਾਰੇ ਦੇ ਲੋਕ ਸੀ, ਉਹਨਾਂ ਨੂੰ ਟੌਰਚਰ ਕਰ ਕਰ ਕੱਢਿਆ। ਸਾਡੀਆਂ ਬੁੜੀਆਂ ਦੀ ਬੇਇੱਜ਼ਤੀ ਕਰ ਦਿੰਦੇ ਆ ਜੇ ਲੰਗਰ ਲੰਗਰ ਪਕਾਉਣ ਲੱਗਣ ਹੋਵੇ, ਸਾਨੂੰ ਮਹਾਰਾਜ ਦਾ ਸਰੂਪ ਨਹੀਂ ਦਿੰਦੇ ਤੇ ਸਾਨੂੰ ਗੁਰਦੁਆਰਿਆਂ ਦੇ ਵਿੱਚ ਆਨੰਦ ਕਾਰਜ ਵੀ ਨਹੀਂ ਕਈਆਂ 'ਚ ਕਰਨ ਦਿੰਦੇ। ਤੇ ਬਿਲਡਿੰਗ ਇਹਨਾਂ ਦੀ ਹੋ ਸਕਦੀ ਆ, ਗੁਰੂ ਤੇ ਇਹਨਾਂ ਦਾ ਨਹੀਂਗਾ, ਗੁਰੂ ਤਾਂ ਸਾਡਾ ਹੈ, ਗੁਰੂ ਦੇ ਬੇਟੇ ਤੇ ਅਸੀਂ ਆ। ਹੁਣ ਇਹਨਾਂ ਲੋਕਾਂ ਨੇ ਟੌਰਚਰ ਕਰਕੇ ਗੁਰਬਾਣੀ ਤੋਂ, ਗੁਰੂ ਤੋਂ ਦੂਰ ਕੀਤੇ ਸੀ ਵੀ ਅਸੀਂ ਗੁਰੂ ਦੇ ਪੁੱਤਰ ਆ ਤੇ ਗੁਰੂ ਦੇ ਨਾਲ ਹਮੇਸ਼ਾ ਰਵਾਂਗੇ। ਤੇ ਇਹਨਾਂ ਨੂੰ ਹੁਣ ਇਸ ਚੀਜ਼ ਦਾ ਖਤਰਾ ਪੈਦਾ ਹੋ ਗਿਆ ਵੀ ਇਹ ਜਾਗਣ ਡਏ ਆ। ਉਹ ਹੁਣ ਪ੍ਰਚਾਰ ਰੰਗ ਲਿਆ ਰਿਹਾ, ਆਉਣ ਮੱਥਾ ਟੇਕਣ, ਕਿਉਂਕਿ ਗੁਰਬਾਣੀ ਦਾ ਉਹਦੀ ਕਮੇਟੀ ਚੁਣੀ ਜਾਵੇ, ਉਸ ਕਮੇਟੀ ਦੇ ਵਿੱਚ ਸਾਡੇ ਬਰਾਬਰ ਦੇ ਮੈਂਬਰ ਹੋਣ। ਤੇ ਜੇ 5 ਸਾਲ ਦੀ ਪ੍ਰਧਾਨਗੀ ਆ, 2.5 ਸਾਲ ਜੱਟ ਭਾਈ ਕਰ ਲਵੇ, 2.5 ਸਾਲ ਸਾਡੇ ਮਜ਼੍ਹਬੀ ਕਰਨਗੇ। ਤੇ ਜਾਤ ਪੁੱਛਣ ਤੋਂ ਪਹਿਲਾਂ ਸਾਡਾ ਕਿਰਦਾਰ ਵੇਖਣ ਵੀ ਕਿੱਡਾ ਉੱਚਾ ਹੈ। ਸਾਡੇ ਬਾਬਿਆਂ ਦੀਆਂ ਸਮਾਧਾਂ ਦੇ ਉੱਤੇ ਇਹਨਾਂ ਨੇ ਗੁਰਦੁਆਰੇ ਉਸਾਰੇ ਆ। ਬਿਲਡਿੰਗਾਂ ਇਹਨਾਂ ਦੀਆਂ ਨੇ, ਜਿਹੜੀਆਂ ਥੱਲੇ ਸਮਾਧਾਂ ਨੇ, ਜਿੱਥੇ ਉੱਤੇ ਬਿਲਡਿੰਗਾਂ ਉਸਾਰੀਆਂ ਨੇ, ਉਹ ਸਾਡੇ ਵੱਡੇ ਵਡੇਰਿਆਂ ਦੀਆਂ ਨੇ। ਉਹ ਗੋਲਕਾਂ ਖਾਈ ਜਾਂਦੇ ਨੇ, ਸਾਡੇ ਭਾਈਚਾਰੇ ਨੂੰ ਉੱਥੇ ਧੱਕੇ ਮਾਰ ਕੇ ਕੱਢ ਦਿੰਦੇ ਨੇ। ਅਸੀਂ ਇਹ ਸਾਰੇ ਮੁੱਦੇ ਕੌਮ ਦੇ ਵਿੱਚ ਲਿਜਾ ਰਹੇ ਹਾਂ। ਜਿੱਦਣ ਕੌਮ ਜਾਗ ਜਾਏਗੀ, ਉਦਣ ਅਸੀਂ ਇਹਨਾਂ ਨੂੰ ਕਹਿ ਦਾਂਗੇ, ਤੁਸੀਂ ਆਪਦੀ ਬਿਲਡਿੰਗ ਚੁੱਕੋ ਤੇ ਤੁਰਦੇ ਬਣੋ। ਇਹ ਸਮਾਧ ਸਾਡੇ ਬਾਬੇ ਦੀ ਆ। ਜਿਸ ਕੌਮ ਦਾ ਮਰਨਾ ਵੀ ਇਕੱਠਾ ਨਹੀਂ ਹੈਗਾ, ਤੇ ਉਹ ਕੌਮ ਕਦੀ ਉੱਪਰ ਨਹੀਂ ਸਕਦੀ। ਤੇ ਦੁਬਿਧਾ ਵਿੱਚ ਰਹਿ ਗਈ ਤੇ ਇੱਕ ਕਰਨ ਦਾ ਕੀ ਫਾਇਦਾ? ਅਸੀਂ ਇੱਕ ਕਰਨ ਦੇ ਹੱਕ 'ਚ ਆ, ਪਰ ਜਿੱਦਾਂ ਇਹ ਕਰਦੇ ਆ, ਇੱਕ ਇਦਾਂ ਨਹੀਂ। ਇਹਨਾਂ ਦੀ ਤੇ ਇੱਕ ਪਲੈਨਿੰਗ ਆ। ਪਹਿਲਾਂ ਇਹਨਾਂ ਨੇ ਗੁਰਦੁਆਰਿਆਂ 'ਚੋਂ ਸਾਡੇ ਜਿਹੜੇ ਭਾਈਚਾਰੇ ਦੇ ਲੋਕ ਸੀ, ਉਹਨਾਂ ਨੂੰ ਟੌਰਚਰ ਕਰ ਕਰ ਕੱਢਿਆ, ਉਹ ਡੇਰਿਆਂ ਨੂੰ ਜਾਣ ਲੱਗ ਗਏ। ਅਸੀਂ ਇਸ ਚੀਜ਼ ਨੂੰ ਮਹਿਸੂਸ ਕੀਤਾ, ਅਸੀਂ ਕੌਮ ਵਾਸਤੇ ਕੁਝ ਕਰਨ ਦੀ ਠਾਣ ਲਈ। ਪਿੰਡਾਂ 'ਚ ਜਾ ਕੇ ਅਸੀਂ ਉਹਨਾਂ ਨੂੰ ਸਮਝਾਉਣਾ ਸ਼ੁਰੂ ਕੀਤਾ ਵੀ ਤੁਸੀਂ ਡੇਰੇ ਤੇ ਜਾਂਦੇ ਜੇ, ਤੁਸੀਂ ਰੰਗਰੇਟੇ ਗੁਰੂ ਕੇ ਬੇਟੇ ਜੇ, ਤੇ ਗੁਰੂ ਤੇ ਇਸ ਵਕਤ ਗੁਰੂ ਗ੍ਰੰਥ ਸਾਹਿਬ ਆ, ਤੁਸੀਂ ਉਹਦੇ ਬੇਟੇ ਜੇ, ਤੇ ਤੁਸੀਂ ਪਾਸੇ ਤੁਰੇ ਫਿਰਦੇ ਡੇਰਿਆਂ ਡੂਰਿਆਂ ਤੇ, ਤੁਸੀਂ ਗੁਰਦੁਆਰਾ ਸਾਹਿਬ ਜਾਇਆ ਕਰੋ। ਉਹ ਫਿਰ ਅੱਗੋਂ ਸਾਨੂੰ ਜਵਾਬ ਦਿੰਦੇ ਵੀ ਸਾਨੂੰ ਗੁਰਦੁਆਰਾ ਸਾਹਿਬ ਵੜਨ ਨਹੀਂ ਦਿੰਦੇ, ਸਾਡੇ ਜਵਾਕਾਂ ਨੂੰ ਚਪੇੜਾਂ ਮਾਰ ਕੇ ਭਜਾ ਦਿੰਦੇ ਆ, ਸਾਡੀਆਂ ਬੁੜੀਆਂ ਦੀ ਬੇਇੱਜ਼ਤੀ ਕਰ ਦਿੰਦੇ ਆ ਜੇ ਲੰਗਰ ਲੰਗਰ ਪਕਾਉਣ ਲੱਗਣ। ਜਦੋਂ ਕਿਤੇ ਸਾਨੂੰ ਕੋਈ ਕਾਰਜ ਕਰਨਾ ਹੋਵੇ, ਸਾਨੂੰ ਮਹਾਰਾਜ ਦਾ ਸਰੂਪ ਨਹੀਂ ਦਿੰਦੇ ਤੇ ਸਾਨੂੰ ਗੁਰਦੁਆਰਿਆਂ ਦੇ ਵਿੱਚ ਆਨੰਦ ਕਾਰਜ ਵੀ ਨਹੀਂ ਕਈਆਂ 'ਚ ਕਰਨ ਦਿੰਦੇ। ਤੇ ਫਿਰ ਅਸੀਂ ਕੀ ਕੀਤਾ ਵੀ ਡੇਰਿਆਂ ਨੂੰ ਸ਼ੁਰੂ ਕਰ ਲਿਆ ਮੂੰਹ। ਤੇ ਹੁਣ ਉਹ ਬਾਬੇ ਜਿਹੜੇ ਨੇ ਸੱਚੇ ਸੌਦੇ ਹੋਣ, ਰਾਧਾ ਸੁਆਮੀ ਹੋਣ, ਉਹ ਸਾਡੀ ਸਪੋਰਟ ਵੀ ਕਰਦੇ ਆ ਤੇ ਸਾਨੂੰ ਉਹਨਾਂ ਦੇ ਨਾਲ ਆਨੰਦ ਵੀ ਆ। ਤੇ ਫਿਰ ਉਹਨਾਂ ਨੂੰ ਸਮਝਾਉਣਾ ਕੀਤਾ ਕਿ ਨਹੀਂ ਬਈ, ਆਪਾਂ ਗੁਰੂ ਕੇ ਬੇਟੇ ਆ, ਤੇ ਜੇ ਤੁਹਾਨੂੰ ਇਹ ਨਹੀਂ ਵੜਨ ਦਿੰਦੇ ਤੇ ਬਿਲਡਿੰਗ ਇਹਨਾਂ ਦੀ ਹੋ ਸਕਦੀ ਆ, ਗੁਰੂ ਤੇ ਇਹਨਾਂ ਦਾ ਨਹੀਂਗਾ, ਗੁਰੂ ਤਾਂ ਸਾਡਾ ਹੈ, ਗੁਰੂ ਦੇ ਬੇਟੇ ਤੇ ਅਸੀਂ ਆ, ਬਿਲਡਿੰਗ ਇਹਨਾਂ ਦੀ ਆ, ਉਸ ਬਿਲਡਿੰਗ ਨੂੰ ਛੱਡੋ ਤੇ ਤੁਸੀਂ ਆਪਣੇ ਜਿਹੜੇ ਹੁਣ ਅੱਜ ਕੱਲ੍ਹ ਸਾਰੇ ਵਿਆਹ ਸ਼ਾਦੀਆਂ ਜਿਹੜੇ ਹੁੰਦੇ ਨੇ, ਉਹ ਸਾਰੇ ਵਿਆਹ ਸ਼ਾਦੀਆਂ ਪੈਲਸਾਂ 'ਚ ਹੁੰਦੇ ਨੇ, ਤੇ ਜਿਹੜੀਆਂ ਪਿੰਡਾਂ 'ਚ ਧਰਮਸ਼ਾਲਾ ਨੇ, ਉਹ ਸਾਰੀਆਂ ਖਾਲੀ ਪਈਆਂ ਨੇ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਮਹਾਰਾਜ ਸਰੂਪ ਅਸੀਂ ਪੈਦਾ ਕਰਕੇ ਦਿੰਦੇ ਆ ਤੇ ਤੁਸੀਂ ਇੱਥੇ ਪ੍ਰਕਾਸ਼ ਕਰੋ, 10-20 ਫੁੱਟ ਦਾ ਜਿੰਨਾ ਨਿਸ਼ਾਨ ਚੜ੍ਹਾ ਸਕਦੇ ਚੜ੍ਹਾਓ, ਪਰ ਗੁਰੂ ਦੇ ਨਾਲ ਜੁੜ ਕੇ ਬੈਠੋ। ਉਹ ਹੁਣ ਪ੍ਰਚਾਰ ਰੰਗ ਲਿਆ ਰਿਹਾ, ਅਸੀਂ ਗਰਾਊਂਡ ਲੈਵਲ ਤੇ ਜਾਂਦੇ ਹਾਂ। ਹੁਣ ਇਹਨਾਂ ਲੋਕਾਂ ਨੇ ਟੌਰਚਰ ਕਰਕੇ ਗੁਰਬਾਣੀ ਤੋਂ, ਗੁਰੂ ਤੋਂ ਦੂਰ ਕੀਤੇ ਸੀ। ਹੁਣ ਮਹਿਸੂਸ ਹੋਣ ਲੱਗ ਗਿਆ ਇਹਨਾਂ ਨੂੰ ਵੀ ਇਹ ਜਾਗਣ ਲੱਗ ਗਏ।
ਹੁਣ ਇਹਨਾਂ ਨੇ ਮੁਹਿੰਮ ਚਲਾਤੀ ਆ ਵੀ ਇੱਕ ਪਿੰਡ ਇੱਕ ਗੁਰਦੁਆਰਾ ਹੋਊਗਾ ਤੇ ਇਹਨਾਂ ਦੇ ਗੁਰਦੁਆਰੇ ਬੰਦ ਹੋ ਜਾਣਗੇ, ਫਿਰ ਆਪਾਂ ਇਹਨਾਂ ਨੂੰ ਟੌਰਚਰ ਕਰਾਂਗੇ। ਪਰ ਇਸ ਵਾਰੀ ਇਦਾਂ ਨਹੀਂ ਹੋਏਗਾ। ਅਸੀਂ ਆਪਣੀ ਕੌਮ ਨੂੰ, ਆਪਣੀ ਜਿਹੜੀ ਰੰਗਰੇਟਾ ਕੌਮ ਆ, ਇਹਨੂੰ ਜਗਾਉਂਦੇ ਆ, ਦੱਸਦੇ ਆ ਵੀ ਅਸੀਂ ਗੁਰੂ ਦੇ ਪੁੱਤਰ ਆ ਤੇ ਗੁਰੂ ਦੇ ਨਾਲ ਹਮੇਸ਼ਾ ਰਵਾਂਗੇ। ਜਦੋਂ ਗੁਰੂ ਦੇ ਨਾਲ ਹਮੇਸ਼ਾ ਰਵਾਂਗੇ ਤੇ ਇਹਨਾਂ ਨੂੰ ਹੁਣ ਇਸ ਚੀਜ਼ ਦਾ ਖਤਰਾ ਪੈਦਾ ਹੋ ਗਿਆ ਵੀ ਇਹ ਜਾਗਣ ਡਏ ਆ। ਇਹਨਾਂ ਨੇ ਇੱਕ ਫਿਰ ਗੇਮ ਖੇਡੀ ਆ ਵੀ ਇੱਕ ਪਿੰਡ ਇੱਕ ਗੁਰਦੁਆਰਾ ਕਰ ਦਈਏ ਤੇ ਆਪਣੇ ਆਪ ਹੀ ਇਹ ਫਿਰ ਟੁੱਟ ਜਾਣਗੇ। ਪਰ ਅਸੀਂ ਇਸ ਦੇ ਹੱਕ ਵਿੱਚ ਇਸ ਲਈ ਨਹੀਂ ਆ ਵੀ ਅਸੀਂ ਗੁਰਦੁਆਰਾ ਇੱਕ ਕਰਨਾ ਤੇ ਉਹਦੇ ਸਾਡੀਆਂ ਖੁਦ ਦੀਆਂ ਸ਼ਰਤਾਂ ਹੋਣਗੀਆਂ ਵੀ ਇਹ ਆਪਦਾ ਗੁਰਦੁਆਰਾ ਬੰਦ ਕਰਨ ਤੇ ਮਜ਼੍ਹਬੀ ਸਿੱਖਾਂ ਦੇ ਗੁਰਦੁਆਰੇ ਆਉਣ, ਮੱਥਾ ਟੇਕਣ, ਕਿਉਂਕਿ ਗੁਰਬਾਣੀ ਦਾ ਆਧਾਰ ਆ ਕਿ ਜੋ ਨਿਰਧਨ ਸਰਧਨ ਕੇ ਜਾਏ, ਆਗੇ ਬੈਠਾ ਪੀਠ ਫੈਲਾਏ। ਤੇ ਜੇ ਕੋਈ ਅਮੀਰ ਬੰਦਾ ਗਰੀਬ ਦੇ ਘਰ ਜਾਂਦਾ ਤੇ ਉਹ ਅਮੀਰ ਬੰਦਾ ਪਿੱਠ ਕਰ ਲੈਂਦਾ, ਪਰ ਜੇ ਸਰਧਨ ਨਿਰਧਨ ਕੇ ਆਏ, ਦੀਆ ਆਦਰ ਲੀਆ ਬੁਲਾਏ। ਤੇ ਗਰੀਬ ਘਰ ਦੇ ਵਿੱਚ ਕੋਈ ਤਗੜਾ ਬੰਦਾ ਜਾਂਦਾ ਤੇ ਉਹ ਬੜੀ ਇੱਜ਼ਤ ਕਰਦਾ, ਅਸੀਂ ਤਾਂ ਕਰਾਂਗੇ ਇੱਜ਼ਤ। ਪਰ ਜੇ ਇਹਨਾਂ ਨੇ ਇੱਕ ਕਰਨੇ ਆ, ਦੋ ਹੀ ਆਪਸ਼ਨ ਹੈਗੇ ਆ ਵੀ ਜਾਂ ਤੇ ਸਾਡੇ ਗੁਰਦੁਆਰੇ ਆ ਜਾਣ, ਉਹ ਬਿਲਡਿੰਗ ਹੋਰ ਕਿਸੇ ਤਰੀਕੇ ਨਾਲ ਵਰਤ ਲੈਣ, ਪੈਲਸ ਬਣਾ ਲੈਣ, ਜੋ ਮਰਜ਼ੀ ਕਰ ਲੈਣ, ਤੇ ਜਾਂ ਫਿਰ ਇਹ ਤਰੀਕਾ ਹੈ ਵੀ ਉਹ ਵੀ ਗੁਰਦੁਆਰਾ ਬੰਦ ਹੋਵੇ, ਸਾਡੇ ਵਾਲਾ ਵੀ ਬੰਦ ਹੋਵੇ ਤੇ ਸਾਂਝੀ ਜਗ੍ਹਾ 'ਚ ਇੱਕ ਜਗ੍ਹਾ ਖਰੀਦੀ ਜਾਵੇ, ਉਹਦੀ ਰਜਿਸਟਰੀ ਅੱਧੋ ਅੱਧੀ ਅਸੀਂ ਹੋਈਏ, ਹਿੱਸੇਦਾਰ ਅਸੀਂ ਹੋਈਏ, ਫਿਰ ਉਹਦੀ ਕਮੇਟੀ ਚੁਣੀ ਜਾਵੇ, ਉਸ ਕਮੇਟੀ ਦੇ ਵਿੱਚ ਸਾਡੇ ਬਰਾਬਰ ਦੇ ਮੈਂਬਰ ਹੋਣ ਤੇ ਜੇ 5 ਸਾਲ ਦੀ ਪ੍ਰਧਾਨਗੀ ਆ, 2.5 ਸਾਲ ਜੱਟ ਭਾਈ ਕਰ ਲਵੇ, 2.5 ਸਾਲ ਸਾਡੇ ਮਜ਼੍ਹਬੀ ਕਰਨਗੇ। ਸਾਨੂੰ ਟੌਰਚਰ ਕਰਨਾ ਬੰਦ ਕਰੋ। ਜੇ ਸਾਨੂੰ ਨਾਲ ਖਿਲਾਰਨਾ ਹੈ ਤੇ ਸਿਰਫ ਤੇ ਸਿਰਫ ਤੁਸੀਂ ਪੈਸੇ ਵਿੱਚ ਤਗੜੇ ਜੇ, ਜ਼ਮੀਨ ਜਾਇਦਾਦ, ਭਾਂਡਾ ਜਾਇਦਾਦਾਂ, ਪ੍ਰਾਪਰਟੀਆਂ ਤੁਹਾਡੇ ਕੋਲ, ਸਿਰਫ ਇੱਕੋ ਗੱਲ 'ਚ ਪੈਸੇ 'ਚ ਤਗੜੇ ਜੇ। ਪਰ ਜੇ ਤੁਸੀਂ ਆਖੋ ਸ਼ਸਤਰ ਵਿੱਦਿਆ, ਘੋੜ ਦੌੜ, ਗੱਤਕਾਬਾਜ਼ੀ, ਨੇਜ਼ਾਬਾਜ਼ੀ ਜਾਂ ਫਿਰ ਅਖੰਡ ਪਾਠੀ, ਮਹਾਰਾਜ ਦੀ ਬਾਣੀ ਦੇ ਅਰਥ ਕਰਨੇ, ਫਿਲਾਸਫੀ ਪੜ੍ਹਨੀ, ਰਾਗੀ ਢਾਡੀ, ਕਵੀਸ਼ਰ, ਇਹਨਾਂ ਦੇ ਵਿੱਚ ਤੁਸੀਂ ਸਾਡੇ ਅੱਗੇ ਕੁਛ ਵੀ ਨਹੀਂ ਜੇ। ਉਹਦੀ ਸੋਚ ਤੇ ਪਹਿਰਾ ਦੇਣ ਤੇ ਮਹਾਰਾਜ ਦੀ ਬਾਣੀ ਕਹਿੰਦੀ ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਬਾਣੀ ਤੇ ਇੱਕ ਹੀ ਆ, ਪਰ ਰੱਖੀ ਦੋ ਦੋ ਥਾਂ, ਤਿੰਨ ਤਿੰਨ ਥਾਂ ਤੇ ਵੱਖਰੀ ਵੱਖਰੀ ਆ। ਹੁਣ ਭਾਈ ਨਿਰਮਲ ਸਿੰਘ ਜੀ ਜਦੋਂ ਦੱਸਿਆ ਕਰਦੇ ਸੀ, ਬੜੀ ਸੋਹਣੀ ਗੱਲ ਕਰਿਆ ਕਰਦੇ ਸੀ ਵੀ ਜਿਸ ਕੌਮ ਦਾ ਮਰਨਾ ਵੀ ਇਕੱਠਾ ਨਹੀਂ ਹੈਗਾ ਤੇ ਉਹ ਕੌਮ ਕਦੀ ਉੱਪਰ ਨਹੀਂ ਜਾ ਸਕਦੀ। ਤੇ ਮੜ੍ਹੀਆਂ ਵੱਖਰੀਆਂ ਕੀਤੀਆਂ ਤੇ ਸਭ ਤੋਂ ਪਹਿਲਾਂ ਜਿੱਥੋਂ ਬੰਦਾ ਮਰ ਗਿਆ, ਉਦੋਂ ਕਿਹੜੀ ਜਾਤ ਰਹਿ ਗਈ ਉਹਦੀ? ਜੰਮਣ ਤੋਂ ਪਹਿਲਾਂ ਕਿਹੜੀ ਜਾਤ ਸੀਗੀ, ਮਰਨ ਤੋਂ ਬਾਅਦ ਕਿਹੜੀ ਜਾਤ ਵਿੱਚ ਜਨਮ ਲਿਆ ਉਹਨੇ? ਇਹ ਸਾਰੀਆਂ ਚੀਜ਼ਾਂ ਬਹਿ ਕੇ ਨਜਿੱਠ ਕੇ ਤੇ ਇਹ ਫੈਸਲਾ ਲਿਆ ਜਾਵੇ, ਗੁਰਦੁਆਰੇ ਇੱਕ ਕਰਨ ਤੋਂ ਪਹਿਲਾਂ ਮੜ੍ਹੀਆਂ ਇੱਕ ਕੀਤੀਆਂ ਜਾਣ। ਜੇ ਇਹਨਾਂ ਨੂੰ ਪਿਆਰ ਹੈ ਸਿੱਖੀ ਨਾਲ ਤੇ ਫਿਰ ਸਾਨੂੰ ਭਰਾਵਾਂ ਵਾਂਗੂ ਮਿਲਣ। ਸਾਨੂੰ ਜ਼ਮੀਨ ਭਾਂਡੇ ਤੋਂ ਅਸੀਂ ਗਰੀਬ ਆ, ਬਾਕੀ ਤੇ ਅਸੀਂ ਇਹਨਾਂ ਤੋਂ ਬਹੁਤ ਜ਼ਿਆਦਾ ਉੱਚੇ ਆ, ਬਹੁਤ ਅਮੀਰ ਆ। ਅਸੀਂ ਵਫਾਦਾਰੀਆਂ ਦੇ ਵਿੱਚ ਵੀ ਅਸੀਂ ਵਫਾਦਾਰ ਆ, ਧੌਂਸੇ ਨਗਾਰੇ ਵੀ ਸਾਨੂੰ ਮਿਲੇ ਆ, ਹਾਂਜੀ, ਖੰਡੇ ਬਾਟੇ ਵੀ ਸਾਨੂੰ ਮਿਲੇ ਆ ਜੀ, ਕਲਗੀਆਂ ਤੋੜੇ ਵੀ ਸਾਨੂੰ ਮਿਲੇ ਆ। ਅਸੀਂ ਤੇ ਇਹਨਾਂ ਨਾਲੋਂ ਬਹੁਤ ਉੱਚੇ ਆ ਤੇ ਇਹ ਸਾਨੂੰ ਸਿਰਫ ਤੇ ਸਿਰਫ ਜਾਇਦਾਦ ਦੇ ਰੋਹਬ ਨਾਲ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਹੁਣ ਅਸੀਂ ਕੌਮ ਨੂੰ ਜਗਾ ਰਹੇ ਆ, ਇਹ ਜਾਗਰੂਕਤਾ ਆਏਗੀ। ਅਸੀਂ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਲੜਾਂਗੇ, ਉੱਥੇ ਵੀ ਅਸੀਂ ਹਿੱਸੇਦਾਰ ਬੈਠਾਂਗੇ। ਜਿੱਥੇ ਸਾਡੇ ਖਿਲਾਫ ਕੋਈ ਮਸਲਾ ਦਿਸੇਗਾ, ਉੱਥੇ ਅਸੀਂ ਮੁੱਦਾ ਉਠਾਇਆ ਕਰਾਂਗੇ। ਅਸੀਂ ਮੰਗ ਪੱਤਰ ਨਹੀਂ ਜਾਵਾਂਗੇ, ਪਾਰਲੀਮੈਂਟ ਜਿਹੜੀ ਸਿੱਖਾਂ ਦੀ ਆ ਸ਼੍ਰੋਮਣੀ ਕਮੇਟੀ, ਉਹਦੇ ਵਿੱਚ ਬੈਠ ਕੇ ਅਸੀਂ ਗੱਲ ਰੱਖਿਆ ਕਰਾਂਗੇ ਆਪਦੀ। ਐਤਕੀਂ ਤਿਆਰੀ ਕਰਨ ਡਏ ਆ। ਮੇਰੀ ਅਪੀਲ ਹੈ ਤੁਹਾਡੇ ਚੈਨਲ ਦੇ ਰਾਹੀਂ ਮਜ਼੍ਹਬੀ ਸਿੱਖ ਕੌਮ ਦੇ ਰੰਗਰੇਟੇ ਸਰਦਾਰਾਂ ਨੂੰ ਕਿ ਦਾੜ੍ਹੀਆਂ ਕੇਸ ਰੱਖੋ ਤੇ ਆਪਦੀਆਂ ਵੋਟਾਂ ਬਣਾਓ ਤੇ ਤਿਆਰੀ ਕਰੋ, ਆਪਣੇ ਇਲਾਕੇ ਦੇ ਵਿੱਚੋਂ ਕੈਂਡੀਡੇਟ ਤਿਆਰ ਕਰੋ ਜਿਹੜਾ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਲੜੇ। ਭਾਵੇਂ ਅਸੀਂ ਹਾਰ ਵੀ ਜਾਈਏ, ਪਰ ਅਸੀਂ ਵਿੱਚ ਹਿੱਸਾ ਜ਼ਰੂਰ ਲਵਾਂਗੇ। ਜੇ ਦੋ ਜਾਣੇ ਲੜਦੇ ਆ, ਇੱਕ ਜਿੱਤੇਗਾ, ਇੱਕ ਹਾਰੇਗਾ, ਪਰ ਜਿਹਨੇ ਭਾਗ ਹੀ ਨਹੀਂ ਲਿਆ, ਉਹਦੇ ਕੋਲ ਤਾਂ ਕੋਈ ਕੁਛ ਵੀ ਨਹੀਂ ਬਚੇਗਾ। ਅਸੀਂ ਹਾਰ ਗਏ, ਅਸੀਂ ਜਿੱਤ ਗਏ, ਸ਼੍ਰੋਮਣੀ ਕਮੇਟੀ ਦੇ ਅਸੀਂ ਇਲੈਕਸ਼ਨ ਲੜਾਂਗੇ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।